ਹੁਣ ਵੀ ਨਥਾਣੇ ਨੂੰ 10 ਲੱਖ ਰੁਪਏ ਦੇਗੀ ਜੀ ਹਰਸਿਮਰਤ ਕੌਰ।
ਅੱਛਾ ਜੀ।
ਹਾਂਜੀ, ਗਊਸ਼ਾਲਾ ਨੂੰ ਅੱਡ ਦੇਗੀ ਜੀ, ਇਹਨਾਂ ਆਪਣੇ ਨੂੰ ਖੇਡਾਂ ਵਾਲਿਆਂ ਨੂੰ ਅੱਡ ਦੇਗੀ ਜੀ ਤੇ ਗੁਰੂ ਰਵਿਦਾਸ ਭਗਤ ਵਾਲੇ ਨੂੰ ਉਹਨਾਂ ਨੂੰ ਅੱਡ ਦੇਗੀ ਜੀ। 10 ਲੱਖ ਰੁਪਏ ਦੇਗੀ ਜੀ ਹਰਸਿਮਰਤ ਕੌਰ।
ਨੂੰ ਲੋਕ ਭਰਵਾਂ ਹੁੰਗਾਰਾ ਦੇ ਸਕਦੇ?
ਸਿਮਰਤ ਕੌਰ ਨੂੰ ਮਿਲੂ ਜੀ।
ਕੀ ਗੱਲ ਬਾਪੂ ਜੀ, ਕਿਉਂ ਲੋਕ ਹਰਸਿਮਰਤ ਕੌਰ ਬਾਦਲ ਨੂੰ ਪਸੰਦ ਕਰਦੇ?
ਜਿਉਂ ਜੀ ਬੁੜਾ ਬਣਾਇਆ ਸੀ ਬਾਦਲ, ਸਭ ਨੂੰ ਸਹੂਲਤ ਦਿੰਦਾ ਰਿਹਾ, ਗਰੀਬ ਨੂੰ ਵੀ ਅਮੀਰ ਨੂੰ ਵੀ।
ਨਸ਼ਾ ਜੀ ਬੰਦ ਕਿਵੇਂ ਹੋਊਗਾ? ਨਸ਼ੇ ਤੇ ਤੁਰਦੀ ਹੈ ਸਰਕਾਰ। ਸਰਕਾਰ ਦਾ ਕੰਮ ਹੀ ਨਸ਼ੇ ਤੇ ਚੱਲਦਾ ਹੈ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਇਸ ਟਾਈਮ ਨਥਾਣਾ ਸ਼ਹਿਰ ਦੇ ਵਿੱਚ ਮੌਜੂਦ ਹਾਂ। ਗੱਲਬਾਤ ਕਰਾਂਗੇ ਲੋਕ ਸਭਾ ਬਠਿੰਡਾ ਸੀਟ ਦੀ, ਜੋ ਕਿ ਭੁੱਚੋ ਹਲਕੇ ਦੇ ਵਿੱਚ ਪੈਂਦੀ ਹੈ। ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਮੌਜੂਦ ਨੇ ਸੱਥ ਦੇ ਵਿੱਚ ਬਜ਼ੁਰਗ, ਪੁੱਛਦੇ ਹਾਂ ਸੱਤਾ ਦੇ ਵਿੱਚ ਸਰਕਾਰ ਰਹੀ ਹੈ ਪਹਿਲਾਂ, ਉਹਨੇ ਚੰਗੇ ਕੰਮ ਕੀਤੇ ਜਾਂ ਪਿਛਲੀਆਂ ਸਰਕਾਰਾਂ ਨੇ ਚੰਗੇ ਕੰਮ ਕੀਤੇ, ਜਾਂ ਹੁਣ ਅਕਾਲੀ ਭਾਜਪਾ ਦਾ ਜੋ ਗੱਠਜੋੜ ਸੀ ਉਹ ਨਹੀਂ ਹੋਇਆ, ਤਾਂ ਹੁਣ ਅਕਾਲੀ ਬਾਜ਼ੀ ਮਾਰੇਗਾ ਜਾਂ ਭਾਜਪਾ ਪੰਜਾਬ ਦੇ ਵਿੱਚ ਬਾਜ਼ੀ ਮਾਰੇਗੀ? ਗੱਲਬਾਤ ਕਰਦੇ ਹਾਂ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ ਜੀ?
ਬਿਲਕੁਲ ਠੀਕ ਹੈ ਜੀ।
ਬਾਪੂ ਜੀ, ਮੌਜੂਦਾ ਸਰਕਾਰ ਦੀ ਗੱਲਬਾਤ ਕਰਾਂਗੇ ਆਪਾਂ। ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਵੱਡੇ ਦਾਅਵੇ ਤੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ, ਕਿਵੇਂ ਦੇ ਰਹੇ ਜੀ?
ਨਾ ਜੀ, ਕੁਝ ਨਹੀਂ ਨਿਬੜਿਆ, ਕੱਲੀਆਂ ਗੱਲਾਂ ਹੀ ਨਿਬੜ ਗਈਆਂ। ਭਗਵੰਤ ਮਾਨ ਸਾਨੂੰ ਕੱਲੀਆਂ ਗੱਲਾਂ ਹੀ ਸੁਣਾ ਗਿਆ, ਵਿੱਚੋਂ ਨਿਕਲਿਆ ਕੁਝ ਨਹੀਂ। ਹਾਂਜੀ।
ਤਾਂ ਸੀਐਮ ਭਗਵੰਤ ਮਾਨ ਤਾਂ ਕਹਿੰਦੇ ਨੇ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ ਤੇ ਕਿਸਾਨਾਂ ਦੀ ਗੱਲ ਕੀ, ਆਮ ਲੋਕਾਂ ਦੀ, ਆਮ ਲੋਕਾਂ ਦੇ ਵਿੱਚੋਂ ਪਾਰਟੀ ਖੜੀ ਕੀਤੀ ਸੀ ਤੇ ਆਮ ਲੋਕ ਅਸੀਂ ਸੀ ਤੇ ਆਮ ਲੋਕਾਂ ਦੀਆਂ ਗੱਲਾਂ ਤਾਂ ਦਿੱਕਤਾਂ ਸੁਣਦੇ ਹਾਂ ਅਸੀਂ।
ਨਾ ਜੀ, ਕੋਈ ਕਾਰੋਬਾਰ ਨਹੀਂ ਕਰਿਆ ਉਹਨਾਂ ਨੇ, ਬਸ ਕੱਲੀਆਂ ਗੱਲਾਂ ਹੀ ਸੁਣਾਈਆਂ ਜੀ। ਗੱਲਾਂ ਜ਼ਰੂਰ ਸੁਣਾਉਂਦਾ ਜੀ ਬਹੁਤ ਬਹੁਤ। ਹਾਂ, ਆਹ ਗੱਲ ਹੈ।
ਭ੍ਰਿਸ਼ਟਾਚਾਰੀ ਬੰਦ ਹੋਈ?
ਨਾ ਜੀ, ਬਿਲਕੁਲ ਨਹੀਂ ਬੰਦ, ਨਸ਼ਾ ਬਹੁਤ ਆਮ ਹੈ।
ਅੱਛਾ ਜੀ, ਨਸ਼ਾ ਤਾਂ ਫਲੈਕਸ ਬੋਰਡ ਤੱਕ ਲਗਾ ਦਿੱਤੇ ਗਏ, ਕਹਿੰਦੇ ਕਿ ਬੰਦ ਕਰ ਦਿੱਤਾ। ਸੀਐਮ ਭਗਵੰਤ ਮਾਨ ਕਿੱਕਲੀਆਂ ਸੁਣਾਉਂਦੇ ਸੀ।
ਨਾ ਜੀ, ਬਿਲਕੁਲ, ਨਸ਼ੇ ਦਾ ਬਹੁਤ ਵੱਡਾ ਗੜ੍ਹ ਬਣ ਗਿਆ ਤੇ ਲੋਕ ਸਾਰੇ, ਕੋਈ ਗੱਭਰੂ ਮੁੰਡਾ ਹੀ ਨਹੀਂ ਰਿਹਾ ਹਾਂ ਪੰਜਾਬ ਦੇ ਵਿੱਚ, ਇੰਨਾ ਨਸ਼ਾ ਵੱਧ ਗਿਆ।
ਬਠਿੰਡਾ ਲੋਕ ਸਭਾ ਸੀਟ ਦੀ ਗੱਲ ਕਰਾਂਗੇ ਆਪਾਂ। ਹਰਸਿਮਰਤ ਕੌਰ ਬੀਬਾ ਬਾਦਲ ਇੱਥੋਂ ਹਰ ਵਾਰ ਖੜਦੇ ਨੇ ਔਰ ਜਿੱਤਦੇ ਨੇ, ਤਾਂ ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ, ਜੋ ਕਿ ਉਹਨਾਂ ਨੂੰ ਇੱਥੋਂ ਟਿਕਟ ਦੇ ਦਿੱਤੀ ਗਈ ਆ, ਹਾਂਜੀ, ਬਠਿੰਡਾ ਸੀਟ ਤੋਂ, ਤੇ ਲੱਖਾ ਸਿਧਾਣਾ ਵੀ ਖੜਨਗੇ, ਤੇ ਕਿਵੇਂ ਦਾ ਰਹੇਗਾ ਮਾਹੌਲ?
ਇਹਨਾਂ 'ਚ ਤਾਂ ਹਰਸਿਮਰਤ ਜਾਊ ਜੀ ਬਠਿੰਡੇ ਦੀ ਸੀਟ।
ਕੀ ਗੱਲ ਬਾਪੂ ਜੀ, ਕਿਉਂ ਲੋਕ ਹਰਸਿਮਰਤ ਕੌਰ ਬਾਦਲ ਨੂੰ ਪਾਉਣਾ ਵੋਟ ਪਸੰਦ ਕਰਦੇ ਆ?
ਪਸੰਦ ਐ ਕਰਦੇ ਜੀ, ਮਤਲਬ ਕਿ ਪਹਿਲਾਂ ਕੰਮ ਕੁਛ ਕਰਿਆ, ਕੁਛ ਹੁਣ ਕਰ ਗਏ। ਹਾਂ।
ਹੁਣ ਮੌਜੂਦਾ
ਹੁਣ ਵੀ ਨਥਾਣੇ ਨੂੰ 10 ਲੱਖ ਰੁਪਏ ਦੇਗੀ ਜੀ ਹਰਸਿਮਰਤ ਕੌਰ।
ਅੱਛਾ ਜੀ।
ਹਾਂਜੀ, ਗਊਸ਼ਾਲਾ ਨੂੰ ਅੱਡ ਦੇਗੀ ਜੀ, ਇਹਨਾਂ ਆਪਣੇ ਨੂੰ ਖੇਡਾਂ ਵਾਲਿਆਂ ਨੂੰ ਅੱਡ ਦੇਗੀ ਜੀ ਤੇ ਗੁਰੂ ਰਵਿਦਾਸ ਭਗਤ ਵਾਲੇ ਨੂੰ ਉਹਨਾਂ ਨੂੰ ਅੱਡ ਦੇਗੀ ਜੀ। 10 ਲੱਖ ਰੁਪਏ ਦੇਗੀ ਜੀ ਹਰਸਿਮਰਤ ਕੌਰ। ਹਾਂਜੀ।
ਤਾਂ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਕਿ ਅਸੀਂ ਇਮਾਨਦਾਰ ਹਾਂ ਤੇ ਵੀ ਅਸੀਂ ਚੰਗੇ ਕੰਮ ਕਰ ਰਹੇ ਹਾਂ, ਲੋਕ ਸਾਨੂੰ ਦਾਅਵੇ ਨਾਲ ਜਿਤਾਉਣਗੇ ਤੇ ਅਸੀਂ 14 ਸੀਟਾਂ ਜਿੱਤ ਦਾਂਗੇ। ਕਿਵੇਂ ਲੱਗਦਾ, ਪੰਜਾਬ ਦੀਆਂ 13, ਇੱਕ ਚੰਡੀਗੜ੍ਹ ਦੀ?
ਨਾ ਜੀ, ਮੁਸ਼ਕਲ ਹੈ।
ਅੱਛਾ ਜੀ।
ਹਾਂ, ਬਿਲਕੁਲ ਮੁਸ਼ਕਲ ਹੈ।
ਤੁਹਾਡੇ ਵੱਲੋਂ ਇੱਕ ਸੀਟ ਹੈ ਜਿਹੜੀ ਇੱਥੋਂ ਬਠਿੰਡਾ ਦੀ ਹਰਸਿਮਰਤ ਕੌਰ ਬਾਦਲ ਨੂੰ ਦੇ ਦਿੱਤੀ ਹੈ।
ਹਾਂ, ਇਹ ਜਿੱਤੂਗੀ ਜੀ।
ਤੇ ਕਿਵੇਂ ਲੱਗਦਾ?
ਇਹ ਜਿੱਤੂਗੀ ਜੀ ਇੱਥੇ ਪੰਜਾਬ 'ਚ, ਆਪਣੇ ਬਠਿੰਡੇ ਜ਼ਿਲ੍ਹੇ 'ਚ।
ਬਠਿੰਡੇ ਜ਼ਿਲ੍ਹੇ।
ਬਠਿੰਡੇ ਦੀ ਸੀਟ ਜਿੱਤੂਗੀ।
ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੋ?
ਠੀਕ ਹੈ।
ਕਿਹਾ ਜਾ ਰਿਹਾ ਹਰਸਿਮਰਤ ਕੌਰ ਬਾਦਲ ਹੈ ਜਿਹੜਾ ਬਠਿੰਡਾ ਸੀਟ ਜਿੱਤਣਗੇ, ਕਿਵੇਂ
ਅੱਗੇ ਬਹੁਤ ਚੰਗੇ ਕੰਮ ਕਰੇ ਆ ਇਹਨਾਂ ਨੇ ਬਾਦਲ ਦੇ ਹੈ ਸਿਮਰਨਜੀਤ ਨੇ, ਤੇ ਹੁਣ ਵੀ ਬਹੁਤ ਚੰਗੇ ਚੰਗੇ ਕਰੂ। ਅਸੀਂ ਤਾਂ ਵੋਟਾਂ ਆਮ ਵਾਲਿਆਂ ਨੂੰ ਪਾਵਾਂਗੇ, ਕਦੇ ਤੁਰੀ ਫਿਰ ਭਗਵੰਤ ਮਾਨ ਨੂੰ।
ਕੀ ਗੱਲ ਹੋਇਆ ਬਾਪੂ, ਕਿਉਂ ਲੋਕ ਧੱਕੇ ਪਏ ਭਗਵੰਤ ਮਾਨ
ਉਹਨੇ ਨੇ ਲੋਕ ਅੱਕੇ ਕਾਹਦੇ ਪਏ ਆ? ਮੈਂ ਬਿਜਲੀ ਭਾਵੇਂ 10-10 ਘੰਟੇ ਕਿਹੜੇ ਨੇ ਕਰੀ? ਬਾਦਲ ਨੇ ਕਰੀ ਦੀ ਹੈਂ?
ਠੀਕ ਹੈ।
ਦੱਸੋ ਵੀ, ਕਰੀ ਬਾਦਲ ਨੇ ਜਾਂ ਰਾਜੇ ਨੇ ਕਰੀ?
ਕਹਿੰਦੇ ਕਨੈਕਸ਼ਨ, ਕਹਿੰਦੇ ਹਰੀ ਕ੍ਰਾਂਤੀ ਵੀ ਕਹਿੰਦੇ ਬਾਦਲ ਕਿਆਂ ਨੇ ਲੈ ਕੇ ਆਂਦੀ ਸੀ।
ਕਿਹੜੀ ਹਰੀ ਕ੍ਰਾਂਤੀ?
ਕਿਸਾਨਾਂ ਦੀ ਖੇਤੀ ਹੈ ਜਿਹੜੀ, ਕਨੈਕਸ਼ਨ ਦਿੱਤੇ ਆ ਮੋਟਰਾਂ ਦੇ, ਬਿਜਲੀ ਦੇ ਬਿੱਲ ਮਾਫ਼ ਕੀਤੇ।
ਇਹ ਨਹੀਂ ਵੀ ਕਿਹੜੀ ਕਰੰਚੀ ਕਰੰਚੀ ਸਾਰੇ ਸੈਂਟਰ ਦੀ ਆਈ ਆ ਨਾ, ਉਹਦੇ ਗਾਹਾਂ ਬਾਦਲ ਦਾ ਨਾਂ ਪੈ ਗਿਆ।
ਬਾਪੂ ਜੀ, ਅਕਾਲੀ ਤੇ ਭਾਜਪਾ ਦਾ ਪਹਿਲਾਂ ਗੱਠਜੋੜ ਕਿਹਾ ਜਾਂਦਾ ਸੀ ਕਿ ਹੋਵੇਗਾ, ਪਰ ਹੁਣ ਹੋਇਆ ਨਹੀਂ। ਭਾਜਪਾ ਦਾ ਵੀ ਉਮੀਦਵਾਰ ਖੜਾ ਕੀਤਾ ਜਾਵੇਗਾ। ਸ਼ਹਿਰ ਹੈ ਤੁਹਾਡਾ ਨਥਾਣਾ, ਕਿੰਨੀ ਕੁ ਵੋਟ ਭਾਜਪਾ ਨੂੰ ਪੈ ਸਕਦੀ ਹੈ?
ਭਾਜਪਾ ਨੂੰ ਨੱਕਾ ਨਹੀਂ ਪੈਂਦੀ।
ਸ਼ਹਿਰਾਂ ਦੇ ਵਿੱਚੋਂ ਵੋਟ ਪੈ ਸਕਦੀ ਹੈ?
ਬਾਦਲ ਕਿਹਨੂੰ ਪੈ ਜਾਣਗੀਆਂ? 5 ਸਾਲ ਵੋਟਾਂ ਕਿਹੜੇ ਕਰਦੀ ਆ ਪਾਉਣਗੇ ਨਾ, ਬਾਦਲ ਕਿਹਨੂੰ ਪਵੇ, ਹੋਰ ਕੋਈ ਜਿੱਤੀ ਹੈ।
ਠੀਕ ਹੈ। ਯਾਨੀ ਕਿ ਸ਼ਹਿਰਾਂ ਦੇ ਵਿੱਚ ਜ਼ਿਆਦਾ ਵੋਟ ਨਹੀਂ ਹੈਗਾ।
ਬਾਹਲੀਆਂ ਗੱਲਾਂ। ਆਪਾਂ ਨੂੰ ਵੀ ਪਤਾ ਨਹੀਂ ਸ਼ਹਿਰਾਂ ਦਾ।
ਠੀਕ ਹੈ ਜੀ। ਅਕਾਲੀਆਂ ਨੇ ਜਿਹੜਾ ਗੱਠਜੋੜ ਨਹੀਂ ਕੀਤਾ ਭਾਜਪਾ ਦੇ ਨਾਲ, ਜਾਂ ਮਾੜਾ ਹੋਇਆ ਜੀ ਕਿ ਨੁਕਸਾਨ ਹੋ ਸਕਦਾ?
ਠੀਕ ਹੋਇਆ ਜੀ, ਉਹ ਠੀਕ ਹੋਇਆ।
ਪਰ ਕਿਹਾ ਜਾ ਰਿਹਾ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਲੋਕ ਜੁੜ ਗਏ।
ਦੁਨੀਆ ਜੁੜ ਗਈ। ਹਾਂ। ਜੁੜ ਗਏ, ਹਾਂ।
ਪਰ ਇੱਕ ਗੱਲ ਇਹ ਹੈ ਕਿ ਸ਼ਹਿਰਾਂ ਦੀ ਵੋਟ ਹੈ ਜਿਹੜੀ ਭਾਜਪਾ ਨੂੰ ਜਾਵੇਗੀ ਵੱਧ, ਇਹ ਗੱਲ ਪਿੰਡਾਂ ਦੇ ਲੋਕ ਵੀ ਕਹਿੰਦੇ ਨੇ। ਤੁਹਾਨੂੰ ਲੱਗਦਾ ਕਿ ਨੁਕਸਾਨ ਹੋ ਗਿਆ ਅਕਾਲੀ ਦਲ ਦਾ ਇਹਦੇ ਨਾਲ?
ਨਹੀਂ ਹੋਇਆ ਨੁਕਸਾਨ, ਹੋਇਆ ਨਹੀਂ ਹੋਇਆ ਜੀ। ਵੋਟ ਵੱਧ ਪਊਗੀ ਸਗੋਂ ਅਕਾਲੀਆਂ ਨੂੰ, ਉਹ ਗੱਠਜੋੜ ਨਹੀਂ ਹੋਇਆ ਤਾਂ। ਹਾਂ।
ਇੱਕ ਬਾਪੂ ਜੀ, ਲੀਡਰ ਨੇ ਜਿਹੜੇ ਕੱਲ ਦੋ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ, ਇੱਕ ਐਮਪੀ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ, ਭਾਜਪਾ 'ਚ ਚਲੇ ਗਏ। ਜਿੱਤਦੇ ਨੇ ਆਮ ਆਦਮੀ ਪਾਰਟੀ ਤੋਂ ਤੇ ਲੋਕਾਂ ਤੋਂ ਵੋਟਾਂ ਲੈ ਕੇ ਫਿਰ ਉਹ ਕਦੇ ਆਹ ਪਾਰਟੀ ਬਦਲ ਲੈਂਦੇ ਨੇ, ਆਹ ਪਾਰਟੀ ਬਦਲ ਲੈਂਦੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਟੌਟ ਆ ਜੀ, ਉਹ ਤਾਂ ਖੜਦੇ ਨਹੀਂ ਕਿਤੇ। ਉਹਨਾਂ ਦਾ ਕੀ ਕਰੋਗੇ? ਕੋਈ ਵਿਸ਼ਵਾਸ ਨਹੀਂ ਉਹਨਾਂ ਦਾ।
ਕੀ ਲੋਕਾਂ ਨੂੰ ਇਸ ਬਾਰੇ ਕੁਝ ਸੋਚਣਾ ਚਾਹੀਦਾ ਕਿ ਨਹੀਂ ਸੋਚਣਾ ਚਾਹੀਦਾ?
ਸੋਚਣਾ ਚਾਹੀਦਾ ਵੀ ਜਿਹੜਾ ਇਨਸਾਨ ਖੜਦਾ ਹੀ ਨਹੀਂ ਇੱਕ ਥਾਂ, ਸਟੈਂਡ ਬਿਨਾਂ ਕੁਝ ਵੀ ਨਹੀਂ ਬਣਦਾ।
ਸਟੈਂਡ ਬਿਨਾਂ ਕੁਝ ਨਹੀਂ ਬਣਦਾ। ਤੇ ਫਿਰ ਕਾਂਗਰਸ ਦੇ ਜਿਹੜੇ ਵਿੱਚੋਂ ਗਏ ਹੋਏ ਬੰਦਿਆਂ ਨੂੰ ਆਮ ਆਦਮੀ ਪਾਰਟੀ ਨੇ ਟਿਕਟਾਂ ਦਿੱਤੀਆਂ ਸੀ ਜਦੋਂ 92 ਐਮਐਲਏ ਜਿੱਤੇ ਆ, ਤਾਂ ਉਦੋਂ ਵੀ ਤਾਂ ਲੋਕਾਂ ਨੇ ਫਿਰ ਵੋਟਾਂ ਪਾਈਆਂ ਸੀ। ਉਦੋਂ ਵੀ ਕਾਂਗਰਸ ਪਾਰਟੀ ਤੋਂ ਛੱਡ ਕੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ, ਉਦੋਂ ਕਿਉਂ ਲੋਕਾਂ ਨੇ ਫਿਰ ਵੋਟਾਂ ਪਾਈਆਂ?
ਉਦੋਂ ਜੀ ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ ਵੀ ਤੀਜਾ ਤਿਹਾਈ ਖੜਾ ਕਰਕੇ ਤੇ ਵੀ ਕੀ ਪਤਾ ਚੰਗੇ ਹੋਣ। ਇਹਨਾਂ ਨੂੰ ਤਿੰਨਾਂ ਨੂੰ ਦੇਖ, ਦੋਵਾਂ ਨੂੰ ਛੱਡ ਕੇ ਤਿੰਨਾਂ ਨੂੰ ਵੇਖ, ਤੀਜੇ ਨੂੰ ਦੇਖ ਲਓ ਤੇ ਵੀ ਕੀ ਪਤਾ ਕੁਝ ਨਹੀਂ।
ਉਹਨੇ ਕੱਲੀਆਂ ਗੱਲਾਂ ਸੁਣਾਤੀਆਂ, ਗੱਲਾਂ ਜ਼ਰੂਰ ਨਿੱਤ ਸੁਣਾਈ ਜਾਂਦੇ ਆ।
ਕੁਝ ਲੋਕ ਕਹਿੰਦੇ ਆਮ ਆਦਮੀ ਪਾਰਟੀ ਨੂੰ ਟਾਈਮ ਦੇਣਾ ਚਾਹੀਦਾ, 2 ਸਾਲ ਦਾ ਟਾਈਮ ਹੀ ਦਿੱਤਾ, ਕਹਿੰਦੇ ਗੰਦਲਾ ਸਿਸਟਮ ਵਾਲਾ ਹੋਇਆ ਸੀ, ਤਾਂ ਕਰਕੇ ਕਹਿੰਦੇ ਸਮਾਂ ਲੱਗੇਗਾ।
ਨਾ ਜੀ, ਜਿਹੜੀ ਕੋਈ ਗੱਲ ਕਰੀ ਹੈ, ਵਾਅਦਾ ਕਰਿਆ ਭਗਵੰਤ ਮਾਨ ਨੇ, ਇੱਕ ਵੀ ਨਹੀਂ ਪੂਰਾ ਕਰਿਆ। ਕੋਈ ਵਾਅਦਾ ਦੱਸੋ, ਕੋਈ ਪੂਰਾ ਨਹੀਂ ਕਰਿਆ। ਹਾਂ।
ਕਹਿੰਦੇ ਸਮਾਂ ਲੱਗੇਗਾ, ਪੰਜਾਬ ਦੇ ਉੱਪਰ ਕਰਜ਼ੇ ਦੀ ਪੰਡ ਬਹੁਤ ਭਾਰੀ ਸੀ ਕਹਿੰਦੇ।
ਨਾ ਜੀ, ਪੰਡ ਫਿਰ 5 ਸਾਲਾਂ 'ਚ ਕਿਵੇਂ ਲੈ ਜੂਗੀ ਜਦੋਂ ਇੰਨੇ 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 ਚਿਰ ਦੀ ਨਹੀਂ ਲਈ? ਇਹ ਤਾਂ ਇਹੀ ਰਹੂਗੀ, ਇਸ ਤਰ੍ਹਾਂ ਹੀ ਰਹੂਗੀ, ਹੁਣ ਵੀ ਐਵੇਂ ਰਹੂਗੀ। ਹਾਂ, ਇਹ ਤਾਂ ਵਾਧੂ ਗੱਲ।
ਤੇ ਫਿਰ ਪੰਜਾਬ ਸੁਧਰੂ ਕਿਵੇਂ ਜੇਕਰ ਇਸੇ ਤੱਕ ਹੀ
ਸੁਧਰਦਾ ਨਹੀਂ, ਇਹਦਾ ਬੁਰਾ ਹਾਲ ਹੋਊਗਾ। ਇਹ ਤਾਂ ਬੁਰਾ ਹਾਲ ਹੋਊਗਾ ਇਹ ਵੀ ਸੁਧਰਦਾ ਨਹੀਂ, ਕਿਉਂਕਿ ਲੋਕ ਆਪੋ ਆਪਣੇ ਘਰਾਂ ਨੂੰ ਚਿੰਬੜੇ ਹੋਏ ਆ, ਪਬਲਿਕ ਬਾਰੇ ਸੋਚ ਨਹੀਂ ਰਹੇ।
ਪਬਲਿਕ ਹੈ ਜਿਹੜੀ
ਸਾਰੇ ਲੁੱਟੀ ਜਾਂਦੇ ਲੀਡਰ, ਲੁੱਟੀ ਜਾਂਦੇ ਸਾਰੇ, ਆਪਦੇ ਘਰ ਬੰਨੇ ਨੂੰ ਖਿੱਚਦੇ ਆ ਬਸ, ਪਬਲਿਕ ਬੰਨੇ ਦਾ ਖਿਆਲ ਹੀ ਨਹੀਂ ਉਹਨਾਂ ਦਾ। ਤੇ ਫਿਰ ਇਸ ਕਰਕੇ ਦੁਨੀਆ ਦਾ ਬੁਰਾ ਹਾਲ ਹੀ ਹੋਏਗਾ।
ਦੁਨੀਆ ਦਾ ਬੁਰਾ ਹਾਲ ਦੀ ਗੱਲ ਕਰਦੇ ਹਾਂ ਆਪਾਂ, ਲੋਕ ਆਜ਼ਾਦ ਵੀ ਖੜਦੇ ਨੇ, ਲੋਕ ਪਾਰਟੀਆਂ ਦੇ ਲੋਗੋਂ ਨੂੰ ਵੋਟ ਪਾਉਂਦੇ ਨੇ। ਬਾਪੂ ਜੀ, ਤੁਸੀਂ ਜੇਕਰ ਸੱਥਾਂ ਦੇ ਵਿੱਚ ਬੈਠਦੇ ਹੋ, ਕਹਿੰਦੇ ਸੱਥਾਂ ਦੇ ਵਿੱਚ ਆ ਜਿਹੜੀ ਚਰਚਾ ਹੁੰਦੀ ਹੈ, ਖੁੰਡ ਚਰਚਾ, ਮਲਾਈ ਹੈ ਜਿਹੜੀ ਨਿੱਤਰ ਕੇ ਬਾਹਰ ਆਉਂਦੀ ਹੈ, ਕੁਝ ਸਿਆਣੀ ਗੱਲ ਕਰਦੇ ਆ ਬਜ਼ੁਰਗ ਆ ਜਿਹੜੇ। ਆਜ਼ਾਦ ਉਮੀਦਵਾਰ ਨੂੰ ਲੋਕ ਕਿਉਂ ਨਹੀਂ ਜਿਤਾਉਣਾ ਪਸੰਦ ਕਰਦੇ? ਜੇਕਰ ਗੱਲ ਲੱਖੇ ਸਿਧਾਣੇ ਦੀ ਕੀਤੀ ਜਾਵੇ ਜਾਂ ਹੋਰ ਕਿਸੇ ਆਜ਼ਾਦ ਕੈਂਡੀਡੇਟ ਦੀ ਕੀਤੀ ਜਾਵੇ, ਕਿ ਉਹ ਇੱਕ ਸੋਚ ਨੂੰ ਅੱਗੇ ਲੈ ਕੇ ਆਉਣ ਕਿ ਉਹ ਚੰਗੇ ਕੰਮ ਹੋ ਜਾਣ, ਇਹ ਠੀਕ ਨਹੀਂ ਹੈ?
ਨਾ ਜੀ, ਇਹ ਗੱਲ 'ਚ ਵੀ ਫਰਕ ਹੈ।
ਕਿਵੇਂ?
ਜਿਹੜਾ ਬੰਦਾ ਪਹਿਲਾਂ ਜੁੜਿਆ ਹੁੰਦਾ ਕਿਸੇ ਨਾਲ, ਫਿਰ ਉਹ ਟੁੱਟ ਕੇ ਹੋਰ ਥਾਂ ਵੜ ਜਾਂਦਾ ਹੈ, ਫਿਰ ਉਹਦਾ ਵਿਸ਼ਵਾਸ ਖਤਮ ਹੋ ਜਾਂਦਾ। ਜਿਹੜੇ ਜ਼ਿਆਦਾ ਉਹ ਵੀ ਪਹਿਲਾਂ ਜੁੜੇ ਸੀ, ਫਿਰ ਉਹ ਹਿੱਲ ਗਏ, ਹੋਰ ਥਾਂ ਚਲੇ ਗਏ, ਹੁਣ ਕੀ ਪਤਾ ਕਿੱਧਰ ਨੂੰ ਫਿਰ ਜਾਣਗੇ। ਆਜ਼ਾਦ ਜਿੱਤ ਗਿਆ, ਫਿਰ ਕੀ ਪਤਾ ਕਿੱਥੇ ਜਾਏਗਾ।
ਇੱਕ ਨਵਾਂ ਫਰੈਸ਼ ਨੌਜਵਾਨ ਮੁੰਡਾ
ਜਿਹੜੀ ਗਵਰਨਮੈਂਟ ਬਣੂ
ਉਹਦੇ ਵੱਲ ਹੀ ਹੋ ਜਾਂਦੇ।
ਨੌਜਵਾਨੀ ਦੇ ਵਿੱਚੋਂ ਅਗਰ ਕੋਈ ਆਜ਼ਾਦ ਉਮੀਦਵਾਰ ਖੜਾ ਹੁੰਦਾ ਤਾਂ ਲੋਕਾਂ ਨੂੰ ਐਕਸੈਪਟ ਕਰਨਾ ਚਾਹੀਦਾ, ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ?
ਵੇਖੋ ਜੀ, ਇਹ ਤੋਂ ਗੱਲ ਸਮਝ ਚੋਂ ਬਾਹਰ ਹੋ ਗਈ ਹੁਣ ਬਸ।
ਕਿਵੇਂ?
ਲੋਕ ਕੀ ਕਰ, ਲੋਕ ਵਿਸ਼ਵਾਸ ਕਰਦੇ ਆ, ਇਹਨਾਂ ਦਾ ਦੀਨ ਧਰਮ ਹਿੱਲ ਜਾਂਦਾ, ਇਹ ਪੈਸੇ ਬਣੀ ਨੂੰ ਤੁਰ ਪੈਂਦੇ ਆ। ਆਹ ਗੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ, ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਕਿਵੇਂ ਆ, ਸ਼ਹਿਰ ਦੇ ਵਿੱਚ ਰਹਿੰਦੇ ਹੋ ਤੁਸੀਂ, ਕਿਵੇਂ ਦਾ ਰਹੇਗਾ ਮਾਹੌਲ? ਬਠਿੰਡਾ ਸੀਟ ਦੀ ਗੱਲ ਕਰਾਂਗੇ।
ਬਠਿੰਡਾ ਸੀਟ ਤੇ ਤਾਂ ਮਤਲਬ ਕਿ ਜਿਹੜੇ ਬਾਦਲ ਕੇ, ਇਹ ਤਾਂ ਜਿੱਤ ਨਹੀਂ ਸਕਦੇ ਹੈਗੇ, ਜਿਵੇਂ ਕਿਸੇ ਕੌਲ ਵੀ ਨਹੀਂ ਜਿੱਤ ਸਕਦੇ ਕਦੇ। ਹੁਣ ਤੁਸੀਂ ਇਹ ਹਜ਼ਾਰਾਂ ਦੇ ਗਿਣਤੀ ਨਾਲ ਇਹਨਾਂ ਕੋਲੇ ਵਾਹਣ ਵੀ ਹੈ, ਪੈਸਾ ਵੀ ਹੈ, ਇਹਨਾਂ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ। ਗਰੀਬਾਂ ਬਾਰੇ ਤਾਂ ਇਹਨਾਂ ਨੇ ਸੋਚਿਆ ਨਹੀਂ, ਇਕੱਲਾ ਕੋਈ ਵੀ ਬੰਦਾ ਆਪਦੇ ਬਾਰੇ ਸੋਚਦਾ। ਹੁਣ ਜਿਹੜਾ ਮਤਲਬ ਕਿ ਇਹ ਭਗਵੰਤ ਮਾਨ ਨੇ ਬਣਾਇਆ, ਪਹਿਲੀ ਵਾਰੀ ਬਣਾਇਆ। ਹੁਣ ਤੂੰ ਐਂ ਲਾ ਸਾ ਪਾਇ ਦਾ ਤੇਰਾ ਆਪ ਦਾ ਘਰ ਨਹੀਂ ਠੀਕ ਹੁੰਦਾ, ਮਤਲਬ ਕਿ ਆਪਾਂ ਲੜ ਪਏ, ਆਪ ਦਾ ਘਰ ਨਹੀਂ ਲੋਟ ਆਉਂਦਾ। ਇਹ ਨਾ ਪੰਜਾਬ ਸਾਰੇ ਖਰਾਬ, ਜਿਵੇਂ ਤੁਸੀਂ ਗੰਗਾ ਨਹੀਂ ਕਿਹਾ, ਸਾਰਾ ਪੰਜਾਬ ਸਾਰਾ ਖਰਾਬ ਹੋਇਆ ਪਿਆ, ਹੋਇਆ ਪਿਆ ਨਾ। ਹੁਣ ਇੱਕ ਵਾਰੀ ਕਿਵੇਂ ਠੀਕ ਹੋਊਗਾ ਵੀ? ਇਹ ਤਾਂ ਮਤਲਬ ਕਿ ਛਾਣਬੀਣ ਕਰਕੇ, ਹੌਲੀ ਹੌਲੀ ਕਰਕੇ ਫੇਰ ਹੀ ਠੀਕ ਹੋਊਗਾ। ਮਤਲਬ ਕਿ ਉਹ ਇਹ ਤਾਂ ਐਂ ਕਹਿੰਦੇ ਆ ਵੀ ਇੱਕੇ ਦਮ ਠੀਕ ਹੋ ਜੇ। ਮੈਂ ਤਾਂ ਐਂ ਕਹਿੰਦਾ ਇੱਕ ਵਾਰੀ ਟਾਈਮ ਦਿੱਤਾ ਜਾਵੇ ਉਹਨੂੰ ਹੋਰ, ਇੱਕ ਵਾਰ ਜ਼ਰੂਰ ਟਾਈਮ ਦਿੱਤਾ ਜਾਵੇ। ਫਿਰ ਜੇ ਦੋ ਵਾਰੀ ਟਾਈਮ ਦੇ ਕੇ ਤੀਜੀ ਵਾਰ ਕਹਿੰਦੇ ਬਸ ਰਹਿਣ ਦਿਓ, ਇਹ ਕੋਈ ਉਹਦੇ ਘਰੇ ਥੋੜ੍ਹਾ ਵੀ ਆਏ ਵਾਰੀ ਜਿਤਾਈ ਜਾਣਾ।
ਕੀ ਕੰਮ ਕਰਦੇ ਹੋ? ਅੱਜ ਸੱਥ ਦੇ ਵਿੱਚ ਆਏ ਹੋ ਤਾਸ਼ ਖੇਡਣ, ਕੀ ਕੰਮ ਕਰਦੇ ਹੋ?
ਤਾਸ਼ ਹੀ ਖੇਡਦੇ।
ਨਹੀਂ, ਕੰਮ ਕੀ ਕਰਦੇ ਹੋ ਤੁਸੀਂ?
ਨਾ ਦਿਹਾੜੀ ਦਾ ਆਪਾਂ।
ਦਿਹਾੜੀ ਕਰਦੇ ਹੋ?
ਬਾਰੇ ਤਾਂ ਕਿਸੇ ਗਰੀਬਾਂ ਬਾਰੇ ਸਰਕਾਰ ਕੋਈ ਵੀ ਨਹੀਂ ਸੋਚਦੀ ਹੈਗੀ। ਗਰੀਬਾਂ ਬਾਰੇ ਨਹੀਂ ਸਰਕਾਰ ਕੋਈ ਵੀ, ਨਾ ਬਾਦਲ ਨੇ ਸੋਚਿਆ, ਇਸ ਨੇ ਵੀ ਨਹੀਂ ਸੋਚਿਆ। ਇਹ ਜਿਹੜੀ ਸੱਚ ਗੱਲ ਹੈ, ਸੱਚ ਹੈ।
ਨਹੀਂ, ਇਹਨੇ ਵੀ ਨਹੀਂ ਸੋਚਿਆ ਤੇ ਬਾਦਲ ਕੀ ਗੱਲ ਕੀਤੀ, ਕਾਂਗਰਸ ਨੇ ਸੋਚਿਆ?
ਇਹ ਜਿਹੜੀ ਹੈਗੀ ਆਪਣੀ ਨਹੀਂ, ਉਹ ਆਪਣਾ ਸੈਂਟਰ ਸਰਕਾਰ ਸੀ ਨਾ, ਮਤਲਬ ਕਿ ਇਹ ਸੈਂਟਰ ਸਰਕਾਰ ਜਿਹੜੀ ਹੁੰਦੀ ਹੈ, ਇਹ ਕਾਂਗਰਸ ਦੀ ਹੁੰਦੀ ਹੈ। ਕਾਂਗਰਸ ਨੇ ਮਿਲ ਕੇ ਵੀ ਬਹੁਤ ਕੁਛ ਕੀਤਾ ਸੀਗਾ ਗਰੀਬਾਂ ਬਾਰੇ। ਨਾ ਬਾਦਲ ਨੇ ਤੇ ਨਾ ਆਮ ਨੇ, ਇਹਨਾਂ ਨੇ ਗਰੀਬਾਂ ਬਾਰੇ ਨਹੀਂ ਸੋਚਿਆ।
ਤੁਸੀਂ ਕਿਹਾ ਮੌਕਾ ਦੇਣਾ ਚਾਹੀਦਾ, ਕਾਂਗਰਸ ਨੇ ਤੁਹਾਡੇ ਲਈ ਮੌਕਾ ਕੀਤਾ, ਤੁਹਾਡੇ ਲਈ ਵਾਅਦੇ ਕੀਤੇ, ਉਹਨਾਂ ਤੇ ਖਰੇ ਉਤਰੇ, ਮਜ਼ਦੂਰੀ ਦੇ ਵਿੱਚ ਵਾਅਦਾ ਕੀਤਾ, ਫਿਰ ਤੁਸੀਂ ਉਹਨਾਂ ਨੂੰ ਪਿੱਛੇ ਕੀਤਾ, ਆਮ ਆਦਮੀ ਪਾਰਟੀ ਨੂੰ ਲੈ ਕੇ ਆਂਦਾ, ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ, ਤੁਸੀਂ ਕਹਿੰਦੇ ਹੋ ਫਿਰ ਮੌਕਾ ਦੇਣਾ।
ਨਾ ਉਹ ਨਾ ਨਾ ਨਾ, ਜਿਹੜੀ ਕਾਂਗਰਸ ਸਰਕਾਰ ਸੀਗੀ, ਉਹ ਮਤਲਬ ਕਿ ਉਦੋਂ ਹੋਰ ਸੀਗੀ, ਹੁਣ ਕਾਂਗਰਸ ਨਵੀਂ ਬਣੀ ਵੀ ਆ, ਇਹ ਆਪਦੇ ਆਪਦੇ ਕਿ ਨਹੀਂ ਵਹਿੰਦੇ ਆ। ਉਹ ਜਿਹੜੀ ਕਾਂਗਰਸ ਸੀ ਨਾ ਇੰਦਰਾ ਵੇਲੇ, ਉਹ ਸਰਕਾਰ ਹੀ ਅਲੱਗ ਸੀ। ਹੁਣ ਤਾਂ ਜਿਹੜਾ ਕੋਈ ਮੰਨਦਾ ਵਧੀਆ ਦਿਮਾਗ ਨਾਲ ਆਪਦੇ ਕੰਮ ਕਰਨ ਲੱਗ ਜਾਂਦਾ, ਕੁਛ ਵੀ ਨਹੀਂ ਕਰਦਾ ਕਿਸੇ ਦਾ ਵੀ। ਜਿਹੜੀ ਉਹ ਸਰਕਾਰ ਸੀ ਜਦੋਂ ਸੀਗੀ ਇੰਦਰਾ ਵੇਲੇ, ਉਹ ਸਰਕਾਰ ਹੋਰ ਸੀਗੀ, ਉਹ ਸੋਚਦੀ ਗਰੀਬਾਂ ਬਾਰੇ। ਹੁਣ ਤਾਂ ਜਿਹੜੀ ਸਰਕਾਰ ਬਣ ਜਾਂਦੀ, ਉਹ ਅਗਲਾ ਆਪਦੇ ਹੀ ਬਣਾਉਂਦਾ। ਮੈਂ ਤਾਂ ਇਹ ਕਹਿਣਾ ਵੀ ਨਾ ਇਸ ਨੂੰ ਬੰਦੇ ਨੂੰ, ਭਗਵੰਤ ਮਾਨ ਨੂੰ ਟਾਈਮ ਇੱਕ ਵਾਰੀ ਹੋਰ ਦਿੱਤਾ ਜਾਵੇ, ਬਹੁਤ ਵਧੀਆ।
ਅਕਾਲੀਆਂ ਨੇ ਕਹਿੰਦੇ ਕਿ ਰਾਸ਼ਨ ਕਾਰਡ ਗਰੀਬਾਂ ਲਈ ਲੈ ਕੇ ਆਂਦੀ, ਅਕਾਲੀਆਂ ਨੇ ਕਿਸਾਨਾਂ ਨੂੰ ਬਿਜਲੀ ਜਿਹੜੀ ਕਨੈਕਸ਼ਨ ਦਿੱਤੇ, ਹਰੀ ਕ੍ਰਾਂਤੀ ਲੈ ਕੇ ਆਂਦੀ। ਤਾਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਅਸੀਂ ਨਹੀਂ ਇਹ ਗੱਲ ਕਹਿੰਦੇ, ਲੋਕ ਕਹਿੰਦੇ ਆ ਕਿ ਖੜਦੀ ਸੀ ਅਕਾਲੀ ਦਲ।
ਹਾਂ, ਜ਼ਿਆਦੇ ਸਾਰਿਆਂ ਨੂੰ ਬਾਦਲ ਕੇ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਵਧੀਆ ਗੱਲ ਕਰੂੰਗਾ। ਮਤਲਬ ਕਿ ਮੈਂ ਨਾ ਇੱਕ ਸਰਵਿਸ ਕੀਤੀ ਸੀਗੀ, ਮਤਲਬ ਕਿ ਵੀ ਜੇ ਆਪਾਂ ਪੰਜ ਪੰਜ ਵਾਰੀ ਵੋਟਾਂ ਪਾ ਦਈਏ ਨਾ, 25 ਸਾਲ ਬਣ ਜਾਂਦੇ ਆ। ਹੁਣ ਸੁਣੀ ਸੁਣੀ ਚੱਲੇਗਾ, ਜਦੋਂ ਆਪਾਂ ਪੰਜ ਵਾਰੀ ਵੋਟ ਪਾ ਦਈਏ ਨਾ, 25 ਸਾਲ ਬਣ ਜਾਂਦੇ ਆ। ਮੈਂ ਕਿਸੇ ਡਿਪਾਰਟਮੈਂਟ ਵਿੱਚ ਸੀਗਾ, ਮੈਂ ਕਿਸੇ ਡਿਪਾਰਟਮੈਂਟ ਵਿੱਚ ਸੀਗਾ, ਮਤਲਬ ਕਿ ਵੀ ਹੁਣ ਇਸ ਬੰਦੇ ਨੂੰ ਜਦੋਂ ਵੋਟਾਂ ਪਾਈ ਜਾਂਦੇ ਆ, ਅੱਛਾ ਮੈਂ ਤਾਂ ਇਸ ਦੀ ਮਿਹਨਤ ਹੀ ਕਰੂੰ, ਜਿਹੜੀ ਵੋਟ ਪਾਉਣੀ ਆਪਾਂ ਤਾਂ ਵੋਟ ਤਾਂ ਇਹ ਪਾਉਣੇ ਆ ਵੀ ਇਸ ਬੰਦੇ ਦਾ ਕੰਮ ਲਵਾਂਗੇ, ਇਹ ਗੱਲ ਹੈਗੀ ਨਾ। ਜਾਣੀ ਕਿ 25 26 ਸਾਲ ਅਸੀਂ ਵੋਟਾਂ ਪਾਉਂਦੇ ਰਹੇ। ਮੈਂ ਨਾ ਇੱਕ ਕਿਸੇ ਨਾਲ ਡਿਪਾਰਟਮੈਂਟ ਦੇ ਵਿੱਚ ਸੀਗਾ, ਮੈਂ ਉਸ ਡਿਪਾਰਟਮੈਂਟ ਦੇ ਵਿੱਚੋਂ ਹਟ ਗਿਆ, ਡਰਦਾ ਹਟ ਗਿਆ। ਜਿਹੜੇ ਕਿ ਮੇਰੇ ਸਾਥੀ ਸੀਗੇ, ਉਹ ਬੱਲਬਗੜ੍ਹ ਦੇ, ਸੋਥੇ ਦੇ, ਬਹਿਬਲ ਦੇ, ਆਪਣੇ ਦੇ ਗੁਲਾਬੇ ਵਾਲੇ ਦੇ, ਇੱਥੇ ਦੇ ਮੁੰਡੇ ਜਿਹੜੇ ਜ਼ਿਮੀਂਦਾਰਾਂ ਦੇ ਮੁੰਡੇ ਸੀ ਮੇਰੇ ਨਾਲ, ਉਹ ਬਹਾਲ ਹੋ ਗਏ। ਜਿਹੜੇ ਮਤਲਬ ਕਿ ਸਾਡੇ ਸੀ ਇੱਥੇ ਮੋਹਤਬਰ ਸੀਗੇ ਇਹਦੇ ਅਕਾਲੀ ਪਾਰਟੀ ਦੇ, ਇਹਨਾਂ ਕੋਲ ਮੈਂ ਜਾਇਆ ਕਰਾਂ। ਬਸ ਮੈਨੂੰ ਜਦੋਂ ਪਤਾ ਲੱਗਿਆ ਨਾ ਵੀ ਇਹ ਤਾਂ ਇਕੱਲੇ ਵੋਟਾਂ ਲੈਣ ਵਾਲੀ ਹੈ, ਇਹਨਾਂ ਨੇ ਤਾਂ ਕੁਛ ਵੀ ਨਹੀਂ ਕੀਤਾ, ਇਕੱਲਾ ਵੋਟਾਂ ਲੈਣ ਵਾਸਤੇ ਹੀ ਆ।
ਤੁਹਾਡਾ ਕੰਮ ਨਹੀਂ ਕੀਤਾ, ਮਾੜਾ ਹੋ ਗਿਆ ਅਕਾਲੀ।
ਮੇਰਾ ਹਾਂ, ਮੇਰਾ ਕੰਮ ਨਹੀਂ ਕੀਤਾ ਮੇਰਾ।
ਇਸੇ ਕਰਕੇ ਮਾੜਾ ਕਹਿ ਰਹੇ ਹੋ।
ਹਾਂ, ਫਿਰ ਜਦੋਂ ਮੇਰਾ ਕੰਮ ਨਹੀਂ ਕੀਤਾ, ਫਿਰ ਮੈਂ ਤਾਂ ਮਾੜਾ ਹੀ ਕਹੂੰਗਾ। ਇਹ ਤਾਂ ਗੱਲ ਹੈਗੀ ਨੀ, ਜਦੋਂ ਮੈਂ ਪਬਲਿਕ ਬਾਰੇ ਨਹੀਂ, ਆਪਾਂ ਮੈਂ ਤਾਂ ਇਹ ਕਹਿੰਦਾ ਸਾਰਿਆਂ ਦਾ ਕੰਮ ਹੋਵੇ, ਪਰ ਮੇਰਾ ਕੰਮ ਜਦੋਂ ਮੈਂ ਆਪਦੇ ਬੱਚੇ ਪਾਲਣੇ ਸੀਗੇ, ਮੈਂ ਤਾਂ ਆਪਦੇ ਬੱਚਿਆਂ ਬਾਰੇ ਵੱਲ ਵੇਖਣਾ, ਪਰ ਮੇਰਾ ਕੰਮ ਨਹੀਂ ਕੀਤਾ। ਜਿਹੜੀ ਸਰਕਾਰ ਬਣ ਜਾਂਦੀ ਹੈ, ਇਕੱਲਾ ਵੋਟ ਹੀ ਲੈਂਦੀ ਹੈ, ਕਿਸੇ ਦਾ ਕੰਮ ਨਹੀਂ ਕਰਦੀ।
ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੋ?
ਠੀਕ ਹੈ ਜੀ, ਵਧੀਆ।
ਕਿਵੇਂ ਸ਼ਹਿਰ ਦੇ ਵਿੱਚ ਰਹਿੰਦੇ ਹੋ, ਬਠਿੰਡਾ ਹੌਟ ਸੀਟ ਮੰਨੀ ਜਾਂਦੀ ਆ। ਹਰਸਿਮਰਤ ਕੌਰ ਬਾਦਲ, ਲੱਖਾ ਸਿਧਾਣਾ ਤੇ ਆਮ ਆਦਮੀ ਪਾਰਟੀ ਦੇ ਗੁਰਮੀਤ ਖੁੱਡੀਆਂ, ਕਿੰਨਾ ਨੂੰ ਸੀਟ ਮਿਲ ਸਕਦੀ ਆ, ਕਿੰਨਾ ਨੂੰ ਲੋਕ ਭਰਵਾਂ ਹੰਗਾਰਾ ਦੇ ਸਕਦੇ?
ਸਿਮਰਤ ਕੌਰ ਨੂੰ ਮਿਲੂ ਜੀ।
ਕੀ ਗੱਲ ਬਾਪੂ ਜੀ, ਕਿਉਂ ਲੋਕ ਹਰਸਿਮਰਤ ਕੌਰ ਬਾਦਲ ਨੂੰ ਪਸੰਦ ਕਰਦੇ?
ਜਿਉਂ ਜੀ ਬੁੜਾ ਬਣਾਇਆ ਸੀ ਬਾਦਲ, ਸਭ ਨੂੰ ਸਹੂਲਤ ਦਿੰਦਾ ਰਿਹਾ, ਗਰੀਬ ਨੂੰ ਵੀ, ਅਮੀਰ ਨੂੰ ਵੀ। ਹੁਣ ਆਮ ਪਾਰਟੀ ਆ, ਛੱਡ ਕੇ ਭੱਜੇ ਜਾਂਦੇ ਨੇ ਵਿਕ ਕੇ। ਤੇ ਪਿੰਡ 'ਚ ਐਂ ਪੁੱਛ ਲਓ ਵੀ ਕਿੰਨੇ ਕਿੰਨੇ ਕਾਰਡ ਕੱਟਦੇ ਆ ਆਮ ਪਾਰਟੀ ਨੇ। ਉਹ ਵੀ ਤਾਂ ਗਰੀਬ ਹੀ ਆ, ਗਰੀਬਾਂ ਦੇ ਕੱਟੇ ਨੇ। ਤੇ ਬਾਦਲ ਦਾਲ ਵੀ ਦਿੰਦਾ ਰਿਹਾ, ਦਾਲ ਤਾਂ ਇਹਨਾਂ ਨੇ ਕਿਧਰੇ ਗਈ? ਦੱਸੋ ਵੀ ਇਹਨਾਂ ਨੂੰ ਵੋਟ ਕਿਹੜਾ ਪਾ ਦੂਗਾ? ਕੰਮ ਜਾਂਦੀ ਤਾਂ ਨਹੀਂ ਕਰਦੀ ਸਰਕਾਰ, ਆਉਂਦੀ ਕਰਦੀ ਆ। ਜੇ ਹੁਣ ਕਹਿੰਦੇ ਆ ਵੀ ਅਸੀਂ ਹਰਦੇ ਆ ਜਾਂ ਜਾਂਦੇ ਆ, ਇੱਕ ਦਿਨ ਕਰ ਦੇਣਗੇ, 6 ਮਹੀਨੇ ਕਰ ਦੇਣਗੇ, ਉਹ ਗਿਣੇ ਤਾਂ ਨਹੀਂ ਨਾ ਜਾਂਦੇ। ਆਉਣ ਸਾਰ ਹੋਵੇ ਕੰਮ ਫੇਰ ਆ ਵੀ ਹਾਂ ਅਸੀਂ ਸਹੂਲਤਾਂ ਕਰੀਆਂ, ਵੀ ਦੇਣ ਲੱਗ ਗਏ ਸਾਰੀਆਂ। ਕੋਈ ਸਹੂਲਤ ਨਹੀਂ ਗੀ।
ਨੌਕਰੀਆਂ ਦੀ ਗੱਲ ਕਰ ਰਹੇ ਆ, ਕਹਿੰਦੇ 40,000 ਤੋਂ 990 ਨੌਕਰੀਆਂ ਦੇ ਦਿੱਤੀਆਂ ਨੇ। ਕਿਵੇਂ ਮਿਲੀ ਹੈ ਕਿਸੇ ਨੂੰ ਨੌਕਰੀ? ਤੁਸੀਂ ਸੱਥ ਦੇ ਵਿੱਚ 10-12 ਜਣੇ ਬੈਠੇ ਹੋ, ਕਿਸੇ ਦੇ ਪਰਿਵਾਰ ਨੂੰ ਨੌਕਰੀ ਮਿਲੀ ਹੈ?
ਸਾਡੇ ਪਿੰਡ 'ਚ ਤਾਂ ਜੀ ਸੁਣੀ ਨਹੀਂ ਸੀ, ਅਸੀਂ ਤਾਂ ਸੁਣੀ ਨਹੀਂ ਕਿਸੇ ਨੂੰ ਵੀ ਆਹ ਭਗਵੰਤ ਮਾਨ ਨੇ ਰੱਖ ਲਿਆ ਸਾਨੂੰ। ਮੂਹਰੇ ਬਥੇਰੇ ਆ ਬੰਦੇ ਪਿੰਡ 'ਚੋਂ, ਪਰ ਐਂ ਤਾਂ ਆਖੇ ਨਾ ਬੰਦਾ ਵੀ ਮੈਨੂੰ ਭਗਵੰਤ ਮਾਨ ਨੇ ਰੱਖਿਆ ਗਾ। ਕਿਸੇ ਨੇ ਨਹੀਂ ਸੁਣਿਆ ਵੀ ਇਹਨੂੰ ਰੱਖ ਲਿਆ।
ਬਾਪੂ ਜੀ, 2500 ਰੁਪਏ ਪੈਨਸ਼ਨ ਦਾ ਵਾਅਦਾ ਕੀਤਾ ਸੀ, ਕਿਵੇਂ ਮਿਲਣ ਲੱਗੀ ਕਿਸੇ?
ਨਹੀਂ ਦਿੱਤੀ, ਜਮੇ ਨਹੀਂ। ਜਾਂਦਾ ਹੋਇਆ ਦੂਜੇ ਦਿੱਤੀ ਤਾਂ ਨਹੀਂ, ਕੋਈ ਸਰਕਾਰ ਨਹੀਂ ਦਿੰਦੀ ਗੀ, ਕਹਿੰਦੇ ਸਾਰੇ।
ਕੀ ਗੱਲ ਬਾਪੂ ਜੀ, ਕਿਉਂ ਜਾਂਦੇ ਹੋਏ? ਲੋਕ ਵਿਸ਼ਵਾਸ ਫਿਰ ਕਰ ਲੈਂਦੇ ਆ, ਜਾਂਦੇ ਹੋਏ ਕੰਮ ਆ ਜਿਹੜੇ ਕਰਦੇ ਆ, ਲੋਕਾਂ ਨੂੰ ਕੀ ਸੋਚਣਾ ਚਾਹੀਦਾ ਇਸ ਚੀਜ਼ ਬਾਰੇ?
ਲੋਕਾਂ ਨੂੰ ਤਾਂ ਸੋਚਣਾ ਚਾਹੀਦਾ ਵੀ ਜਿਹੜਾ ਚੰਗਾ ਚੰਗਾ ਕੋਈ ਵੀ ਨਹੀਂ, ਸਾਰੇ ਵਿਕਦੇ ਆ ਕੇ। ਹੁਣ ਇਹਨਾਂ ਨੂੰ 5 ਸਾਲ ਹੋਏ ਨਹੀਂ ਨਾ ਹਜੇ, 2 ਸਾਲ ਹੀ ਹੋਏ ਤੇ ਦੋ ਭੱਜ ਵੀ ਗਏ, ਤੇ ਜਿੱਦਣ ਨੂੰ ਪੰਜ ਹੋਣੇ ਉਦਣ ਨੂੰ ਸਾਰੇ ਭੱਜਣਗੇ। ਕੀ ਗੱਲ ਆ ਵੀ ਰਹਿਣ ਤੇ ਸਟੈਂਡ ਤੇ ਜਿੰਨੇ ਉਹਦੇ ਹਲਕੇ ਦੇ ਲੋਕ ਆ ਜਿਹੜੇ ਦੋ ਭੱਜਣ, ਉਹ ਤਾਂ ਸਾਰੇ ਵਿਕ ਗਏ ਨਾ। ਵੋਟਾਂ ਤਾਂ ਉਹਨਾਂ ਨੂੰ ਪਾਈਆਂ, ਉਹ ਛੱਡ ਕੇ ਭੱਜ ਗਏ ਉਹਨਾਂ ਨੂੰ, ਤੇ ਕਿਹਤੋਂ ਕੰਮ ਲੈਣਗੇ ਉਹ? ਕੰਮ ਤਾਂ ਉਹਨਾਂ ਤੋਂ ਹੀ ਲੈਣਾ ਸੀ ਨਾ, ਉਹ ਤਾਂ ਬਿੰਦ 'ਚ ਬਦਲ ਕੇ ਲੈ ਕੇ ਪੈਸੇ। ਬਦਲਣਾ ਨਹੀਂ ਚਾਹੀਦਾ ਬੰਦਾ, ਜਾਨ ਦੇ ਦੇ ਉਸ ਕੰਮ ਤੇ, ਇੱਕੇ ਥਾਂ ਰਹੂੰ ਮੈਂ। ਇਹਨਾਂ ਨੂੰ ਦੇ ਦੇ ਕੇ ਤਾਂ ਆਖਾਂਗੇ ਬੁੜੀਆਂ ਬਦਲ ਜਾਂਦੀਆਂ ਵੀ ਲੀਡਰ ਬਦਲ ਜਾਂਦੇ, ਆਪਾਂ ਨੂੰ ਕੀ ਹੋ ਜਾਊਗਾ?
ਠੀਕ ਹੈ।
ਬਦਲਣੀ ਆ ਕਿ ਨਹੀਂ?
ਹਾਂ।
ਬਸ ਆਹੀ ਕੁਛ ਆ ਵੀ ਸਾਰੀਆਂ ਸਰਕਾਰਾਂ 'ਚ ਇੱਕ 'ਚ ਨਹੀਂ। ਤੁਸੀਂ ਇਹ ਦੇਖ ਲਓ ਕਿੰਨੇ ਬੰਦੇ ਵਿਕ ਗਏ ਹੋਣਗੇ ਦੋ ਹਲਕਿਆਂ 'ਚ ਜਿੱਥੇ ਉਹ ਭੱਜਿਆ ਦੋਨੇ ਸਾਰੇ ਹੀ ਆਏ ਨਾ, ਤੇ ਬਸ ਉਹ ਝਾਕੀ ਜਾਣ, ਉਹ ਮੌਜ ਨਾਲ ਲੈ ਕੇ ਬਹਿ ਗਏ ਪੈਸੇ ਘਰੇ ਆਪਦੇ। ਹੁਣ
ਕਿੰਨੀਆਂ ਸੀਟਾਂ ਆ ਸਕਦੀਆਂ ਅੰਦਾਜ਼ੇ ਦੇ ਨਾਲ? ਖੁੰਡ ਚਰਚਾ ਕਰਦੇ ਹੋ, ਅੰਦਾਜ਼ੇ ਲਗਾਉਂਦੇ ਹੋ। ਆਮ ਆਦਮੀ ਪਾਰਟੀ ਨੂੰ ਕਿੰਨੀਆਂ, ਅਕਾਲੀ ਦਲ ਨੂੰ ਕਿੰਨੀਆਂ ਆ ਸਕਦੀਆਂ ਨੇ, ਭਾਜਪਾ ਨੂੰ ਕਿੰਨੀਆਂ ਆ ਸਕਦੀਆਂ?
ਨਹੀਂ, ਐਡੀ ਦੂਰ ਨਹੀਂ ਅਸੀਂ ਜਾ ਸਕਦੇ, ਅਸੀਂ ਤਾਂ ਆਪਦੇ ਹਲਕੇ 'ਚ ਦੱਸ ਸਕਦੇ ਨੇ ਵੀ ਇੱਥੇ ਉਹਦਾ ਜ਼ੋਰ ਆ।
ਬਠਿੰਡਾ ਸੀਟ।
ਹਾਂ, ਉਸੇ ਨਹੀਂ ਜਾਊ ਸਿਮਰਤਾ ਨੂੰ, ਉਹਦਾ ਹਲਕਾ ਹੈਗਾ।
ਜੀ।
ਭੁੱਚੋ ਹਲਕੇ ਦੀ ਗੱਲ ਸੱਥਾਂ ਦੇ ਵਿੱਚ ਕਰੀਏ ਆਪਾਂ, ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਸਾਡੀ ਅਫਸਰਸ਼ਾਹੀ ਸੱਥਾਂ ਦੇ ਵਿੱਚ, ਐਮਐਲਏ ਸੱਥਾਂ ਦੇ ਵਿੱਚ ਆਏ ਆ ਕਦੇ ਨਾ?
ਕੋਈ ਨਹੀਂ ਆਉਂਦਾ ਯਾਰ, ਸਭ ਮੇਲਾ ਮੂਲਾ ਵੇਲੇ ਵੀ ਸੁਣੀਦਾ ਵੀ ਪੈਸੇ ਲੈ ਕੇ ਭੱਜ ਜਾਂਦੇ ਨੇ ਚੰਡੋਲਾ ਵਾਲਿਆਂ ਤੋਂ ਵੀ।
ਅੱਛਾ ਜੀ।
ਹਾਂ ਹਾਂ।
ਇਹ ਤਾਂ ਕਹਿੰਦੇ ਇਮਾਨਦਾਰੀ ਬਹੁਤ ਹੈ ਜੀ ਬਾਪੂ।
ਉਹ ਐਵੇਂ ਕੱਲੀ ਇਮਾਨਦਾਰੀ ਆ, ਉਹਦੀ ਇਮਾਨਦਾਰੀ ਮਾਨਸਾ ਵਾਲਾ ਆਇਆ ਸੀਗਾ ਕਿ ਉਹਦੀ ਫੜਿਆ ਗਿਆ ਸੀਗਾ? ਕਿੱਡੀ ਕੁ ਇਮਾਨਦਾਰੀ ਆ, ਦੇਖ ਲੈ ਤੂੰ ਤੁਰਤੀ।
ਫਲੈਕਸ ਬੋਰਡ ਲਾਏ ਪਏ ਆ, ਕਹਿੰਦੇ ਜੇਕਰ ਕੋਈ ਕਰਪਟ ਆ, ਰਿਸ਼ਵਤ ਲੈਂਦਾ ਫੜਿਆ ਗਿਆ ਤੇ ਕਹਿੰਦੇ ਅਸੀਂ ਇੰਨਿਆਂ ਨੂੰ ਜੇਲ੍ਹ ਦੇ ਵਿੱਚ ਅੰਦਰ ਡੱਕ ਦਿੱਤਾ, ਸੀਐਮ ਭਗਵੰਤ ਮਾਨ ਤਾਂ ਕਹਿੰਦੇ।
ਨਹੀਂ ਰੱਖ ਸਕਦੇ ਜੀ, ਐਵੇਂ ਗੱਲਾਂ ਨਾ, ਗੱਲਾਂ ਕਿੰਨੀਆਂ ਮਾਰ ਲਏ ਗੱਲਾਂ ਤਾਂ ਅੱਜ ਵੀ ਇੰਟਰਵਿਊ ਆਈ ਜਾਂਦੀ ਸੀ ਵੀ ਮੈਂ ਐਂ ਕਰ ਦੂੰ, ਐਂ ਕਰ ਦੂੰ, ਨਹੀਂ ਕਰ ਸਕਦਾ। ਸਣੇ ਆਪਦੇ ਪਿਓ ਦੀਆਂ ਵੀ ਇੰਟਰਵਿਊਆਂ ਦੇਈ ਜਾਂਦਾ ਸੀ ਅੱਜ ਵੀ ਮੈਂ ਪੜ੍ਹਦਾ ਐਂ ਕਰਦਾ ਸੀ, ਉਹ ਕਰਦਾ ਸੀ। ਅੱਜ ਵੀ ਤੁਹਾਡੇ ਵਾਂਗੂ ਸਵਾਲ ਪੁੱਛੀ ਜਾਂਦੇ, ਨਹੀਂ ਕੁਛ ਕਰ ਸਕਦਾ।
ਇੱਕ ਇਹਨਾਂ ਉੱਪਰ ਸਵਾਲੀਆ ਚਿੰਨ੍ਹ ਖੜਾ ਹੋ ਗਿਆ, ਸੁਪਰੀਮੋ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਗਏ ਨੇ, ਕਿਵੇਂ ਦਾ ਲੱਗਦਾ? ਸਵਾਲੀਆ ਚਿੰਨ੍ਹ, ਇਮਾਨਦਾਰੀ ਉੱਪਰ ਸ਼ੱਕ ਨਜ਼ਰ ਹੋ ਗਿਆ?
ਨਹੀਂ, ਇਹ ਤਾਂ ਮੋਦੀ ਦਾ ਕੰਮ ਹੀ ਆ ਵੀ ਹਰੇਕ ਨੂੰ ਫੜੋ। ਮੋਦੀ ਕਿਹੜਾ ਚੰਗਾ ਗਾ? ਉਹਨਾਂ ਨਹੀਂ ਜਿਹੜਾ ਬੰਦਾ ਤੂੰ ਐ ਲਾ ਲਾ ਵੀ ਸਾਰੇ ਸਾਰੇ ਚੰਗੇ ਨੇ ਉਹ, ਕੋਈ ਤਾਂ ਬੰਦਾ ਹੁੰਦਾ ਹੀ ਆ ਉਹ, ਉਹਦੇ ਨਿਜਾੜ ਜਿਹੜੇ ਸਾਰੇ ਸਾਫ ਆ, ਦੂਜੇ ਸਾਰੇ ਗਲਤ ਆ।
ਇਹਨੂੰ ਮੰਨਦੇ ਹੋ ਕਿ ਮੋਦੀ ਕਰ ਰਿਹਾ ਇਹ ਸਭ ਕੁਝ? ਜਦੋਂ ਪੰਜਾਬ ਦੇ ਵਿੱਚ ਫੜਨਾ ਹੁੰਦਾ ਉਦੋਂ ਵਿਜੀਲੈਂਸ ਆਉਂਦੀ ਹੈ, ਸੀਐਮ ਕਿਹਾ ਜਾਂਦਾ ਕਿ ਸੀਐਮ ਭਗਵੰਤ ਮਾਨ ਨੇ ਰੇਡ ਪਵਾ ਦਿੱਤੀ ਹੈ। ਜਦੋਂ ਸੈਂਟਰ ਵੱਲੋਂ ਜਦੋਂ ਈਡੀ ਰੇਡ ਕਰਦੀ ਹੈ ਤਾਂ ਉਦੋਂ ਕਿਹਾ ਜਾਂਦਾ ਕਿ ਮੋਦੀ ਜਿਹੜਾ ਅੰਦਰ ਕਰਵਾ ਰਿਹਾ।
ਮੋਦੀ ਭੇਜਦਾ ਫਿਰ ਉਹਨਾਂ ਨੂੰ। ਦੂਜੀਆਂ ਪਾਰਟੀਆਂ ਦੇ ਕਿਵੇਂ ਫੜੇ ਜਾਂਦੇ, ਆਪਦਿਆਂ ਨੂੰ ਵੀ ਫੜ ਕੇ ਕਰੇ ਅੰਦਰ। ਜਦੋਂ ਹੁਣ ਰੌਲਾ ਪਈ ਜਾਂਦਾ ਫਿਰ ਕੇਜਰੀਵਾਲ ਪਿੱਛੇ, ਉਹਨਾਂ ਨੂੰ ਵੀ ਬਰਾਬਰ ਫੜ ਲੈਣਾ ਉਹਨਾਂ ਤੇ।
ਕਿਵੇਂ ਪੰਜਾਬ ਦੇ ਲੋਕ ਮੋਦੀ ਦੀ, ਭਾਜਪਾ ਦੀ ਸਰਕਾਰ ਦੇਖਣਾ ਚਾਹੁੰਦੇ ਆ? ਭਾਜਪਾ ਦੇ ਕਿਸੇ ਨੁਮਾਇੰਦੇ ਨੂੰ ਵੋਟਾਂ ਪਾਉਣਗੇ, ਲੱਗਦਾ ਤੁਹਾਨੂੰ?
ਨਹੀਂ ਲੱਗਦਾ ਜੀ, ਸਾਰੇ ਆਖੀ ਜਾਂਦੇ ਵੀ ਜੇ ਮੋਦੀ ਏਤੀ ਬਣ ਗਿਆ ਤੇ ਇਹ ਤਾਂ ਇਹੋ ਜਿਹਾ ਕੁਛ ਕਰੂ ਵੀ ਤੂਫਾਨ ਲਿਆ ਦੂਗਾ ਦੁਨੀਆ 'ਚ।
ਪਰ ਪੰਜਾਬ ਦੇ ਲੀਡਰ ਤਾਂ ਜਿਹੜੇ ਛੱਡ ਛੱਡ ਕੇ ਭਾਜਪਾ ਦੇ ਵਿੱਚ ਰਲੀ ਜਾ ਰਹੇ ਆ।
ਐਂ ਜੀ ਲੀਡਰਾਂ ਦਾ ਤਾਂ ਆਪਦਾ ਹੁੰਦਾ ਵੀ ਕਹਿੰਦਾ, ਜਿਵੇਂ ਤੁਹਾਨੂੰ ਕਹਿਤਾ ਆਪਦਾ ਢਿੱਡ ਭਰਨਾ ਨਾ, ਗਰੀਬਾਂ ਨੂੰ ਪੁੱਛਣ ਵੀ ਹਾਂ ਵੀ ਕੀ ਆ ਹਾਲ ਆ ਤੇ ਕਿਵੇਂ ਪਾਉਣਗੇ।
ਪਹਿਲਾਂ ਉਹਨਾਂ ਲੀਡਰਾਂ ਨੂੰ ਲੋਕਾਂ ਨੇ ਜਿਤਾਇਆ ਹੁੰਦਾ, ਕਿਵੇਂ ਲੋਕ ਉਹਨਾਂ ਨੂੰ ਦੁਬਾਰਾ ਫਿਰ ਵੋਟਾਂ ਪਾ ਸਕਦੇ ਆ?
ਨਹੀਂ ਪਾ ਸਕਦੇ, ਜੇ ਚੰਗੇ ਹੋਣਗੇ ਤਾਂ ਫੇਰ ਪਾਉਣਗੇ। ਹੁਣ ਬਾਦਲ ਕੇ ਚੰਗੇ ਸੀ, ਇਹਨਾਂ ਨੂੰ ਬਥੇਰੇ ਪਾਈਆਂ ਲੋਕਾਂ ਨੇ, ਸਾਰਿਆਂ ਨੂੰ ਸਾਰੀ ਸਹੂਲਤ ਦਿੰਦੇ ਸੀ ਗਰੀਬਾਂ ਨੂੰ। ਆਟਾ ਦਾਲ ਸਕੀਮ ਕਿਹਨੇ ਚਲਾਈ? ਬਾਦਲ ਕਹਿੰਦੇ ਚਲਾਈ ਸੀ, ਦਿੱਤੇ ਉਹਨਾਂ ਨੇ ਸਾਰਿਆਂ ਨੂੰ।
ਪਰ ਫਿਰ ਵੀ ਲੋਕਾਂ ਨੇ ਤਾਂ ਨਕਾਰ ਦਿੱਤਾ ਉਹਨਾਂ ਨੂੰ।
ਉਹ ਇੰਨੇ ਚਿਰ ਤੋਂ ਤਾਂ ਹੋਣੇ ਯਾਰ, ਚਾਰ ਪੰਜ ਵਾਰੀ ਜਿੱਤੇ ਨੂੰ ਉਹ।
ਠੀਕ।
ਅਗਲਾ ਕਹਿੰਦਾ ਇਹਨੂੰ ਦੇਖ ਲਓ, ਭਗਵੰਤ ਮਾਨ ਨੂੰ ਆਏ ਹੈ ਨਾ ਵੀ ਇਹਨੂੰ ਦੇਖ ਲਓ, ਹੁਣ ਪਤਾ ਲੱਗੂਗਾ। ਹੁਣ ਸਾਰੇ ਪਿੰਡਾਂ 'ਚ ਦੇਖ ਲੈ ਕਿੰਨੇ ਕਾਰਡ ਕੱਟੇ ਗਏ ਹੋਣਗੇ।
ਉਹ ਤਾਂ ਕਹਿੰਦੇ ਧਨਾਢ ਲੋਕਾਂ ਦੇ ਕੱਟੇ ਅਸੀਂ, ਤਕੜੇ ਤਕੜੇ ਅਮੀਰ ਲੋਕਾਂ ਦੇ ਕੱਟੇ ਆ, ਕਹਿੰਦੇ ਸਰਕਾਰ ਇਮਾਨਦਾਰ ਹੈ।
ਯਾਰ ਜਿਨ੍ਹਾਂ ਦੇ ਰੋਟੀ ਨਹੀਂ ਪੱਕਦੀ ਉਹਨਾਂ ਦੇ ਕੱਟੀ ਬੈਠੇ, ਇੱਥੇ ਇਕੱਠ ਕਰਕੇ ਦਿਖਾ ਦਿੰਦੇ ਆ। ਹੁਣ ਡਰਦੇ ਨਹੀਂ ਫੇਰ ਵੀ ਚਾਲੂ ਕਰ ਲਓ। ਉਹ ਕੀ ਇਹ ਵੇਖਣ ਉਹਦਾ ਕਾਗਜ਼ ਪੱਤਰ ਵੀ ਕਿਹਦੇ ਆ, ਇੱਥੋਂ ਵਾਲਿਆਂ ਨੂੰ ਕਹਿ ਦਿੰਦੇ, ਇੱਥੋਂ ਵਾਲੇ ਜਿਹਦਾ ਜੀ ਕਰਦੇ ਕਟਾ ਦਿੰਦੇ। ਹਾਂ, ਜਿਹੜੇ ਜਮਾਂ ਗਰੀਬ ਆ, ਜਿਹੜਾ ਮਜ਼੍ਹਬੀ ਸਿੱਖ, ਉਹਨਾਂ ਦੇ ਕੱਟੇ ਪੈਣ, ਉਹਨਾਂ ਕੋਲੇ ਕੀ ਜ਼ਮੀਨ ਆ?
ਉਹ ਤਾਂ ਨਹੀਂ ਕਹਿੰਦਾ ਵੀ
ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੋ?
ਬਹੁਤ ਵਧੀਆ।
ਫਿਰ ਸੱਥ 'ਚ ਆ ਜਾਂਦੇ ਹੋ ਇੱਥੇ, ਐ ਗੱਲਾਂ ਗੋਲਾਂ ਮਾਰਦੇ ਹੋ।
ਹਾਂਜੀ ਹਾਂਜੀ
ਫਿਰ ਕੀ ਖੁੰਡ ਚਰਚਾ ਕਰਦੇ ਹੋ ਇੱਥੇ? ਫਿਰ ਵੋਟਾਂ ਦੀ ਗੱਲ ਕਰੀਏ ਆਪਾਂ।
ਨਹੀਂ ਜੀ, ਵੋਟਾਂ ਦੀ ਗੱਲ ਤਾਂ ਕਰਦਾ ਸਭ ਪਾਰਟੀਆਂ ਨੇ, ਮਤਲਬ ਹੁਣ ਆਹ ਤਾਂ ਜੀ ਫਲਾਨਾ ਚੰਗਾ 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 ਕੋਈ ਨਹੀਂ। ਤੁਸੀਂ ਮੇਰੀ ਗੱਲ ਸੁਣੋ, ਬਾਦਲ ਨੇ ਆਖਿਆ ਸੀਗਾ ਵੀ ਮੈਂ ਆਪਦਾ ਸਾਰਾ ਪੁੱਛੋ ਨਹੀਂ ਲੰਘਣ ਦਿੱਤਾ ਤਾਂ ਰੇਲ ਦੀ ਲਈ, ਤੇ ਸਿਮਰਤ ਗਏ ਆਪਦਾ ਭਰਾ ਲਿਆ ਕੇ ਤੇ ਨੇ ਬਰਾਬਰ ਦਾ ਲੀਡਰ ਬਣਾ ਲਿਆ। ਉਹ ਆਂਹਦਾ ਸੀਗਾ ਵੀ ਤੈਨੂੰ ਹਰਾ ਦੂਗਾ, ਤੇ ਵੇਖ ਲਾ ਫਿਰ ਸਿੱਟੀ ਕਿ ਨਾ। ਜੇ ਨਹੀਂ ਹੋਈ ਤਾਂ ਤਾਂ ਦੱਸ। ਹਾਂ, ਆ ਨਸ਼ਾ ਪੱਤਾ ਜਿਹੜਾ ਸਾਰਾ ਇੱਥੋਂ ਹੀ ਚੱਲਦਾ, ਲੀਡਰਾਂ ਦੇ ਹੱਥੋਂ।
ਅੱਛਾ ਜੀ।
ਹਾਂ।
ਤੇ ਜੇਕਰ ਇਹਨਾਂ ਦੇ ਹੱਥੋਂ ਚੱਲਦਾ ਸੀ, ਪਰ ਹੁਣ ਤਾਂ ਬਦਲਾਵ ਲੈ ਆਂਦਾ ਸੀ ਲੋਕਾਂ ਨੇ ਸੀਐਮ ਭਗਵੰਤ ਮਾਨ, ਹੁਣ ਨਸ਼ਾ ਰੁਕਿਆ ਪੰਜਾਬ
ਉਹ ਜੇ ਹੁਣ ਮੇਰੀ ਗੱਲ ਸੁਣੋ, ਉਹ ਡਾਂਗ ਤੋਂ ਫਿਰ ਡਰਦੇ ਆ, ਉਹਦਾ ਕੀ ਬਣ ਦਿੰਦੇ ਆ?
ਜੀ। ਕਿਉਂ ਜੀ? 92 ਐਮਐਲਏ ਆ, ਬਹੁਮਤ ਬਹੁਤ ਵੱਡਾ ਦਿੱਤਾ। ਲੋਕ ਇਹ ਗੱਲ ਕਹਿੰਦੇ ਅਸੀਂ ਤਾਂ 92 ਐਮਐਲਏ ਜਿਤਾ ਕੇ ਦਿੱਤੇ ਆ, ਕਹਿੰਦੇ ਕਿ ਨਸ਼ਾ ਬੰਦ ਕਰੋ ਸੀਐਮ ਭਗਵੰਤ ਮਾਨ ਨੂੰ। ਕਿਵੇਂ ਬੰਦ ਹੋਇਆ? ਤੁਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਰਹਿੰਦੇ ਹੋ।
ਇਹ ਬੰਦ ਨਸ਼ਾ ਕਿੱਥੋਂ ਹੋ ਜੂ? ਲੀਡਰਾਂ ਸਾਰੇ ਇੱਕੋ ਹੀ ਗੱਲ ਹੈ।
ਤੇ ਸੀਐਮ ਭਗਵੰਤ ਮਾਨ ਤਾਂ ਕਹਿੰਦਾ ਮੈਂ ਆਮ ਲੋਕਾਂ ਦਾ ਧੀਆਂ ਪੁੱਤ ਆਂ ਕਹਿੰਦਾ, ਤੇ ਆਮ ਲੋਕਾਂ ਦੇ ਜਿਹੜੇ ਧੀਆਂ ਪੁੱਤ ਅਸੀਂ ਐਮਐਲਏ ਬਣਾਏ ਆ, ਫਿਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਨਸ਼ਾ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ?
ਨਹੀਂ ਜੀ, ਉਹ ਤਾਂ ਫਿਰ ਐਂ ਆਖਦਾ ਵੀ ਠੀਕ ਆ, ਮੈਂ ਬੰਦ ਕਰਤਾ।
ਕਰਤਾ ਬੰਦ?
ਐ ਬੰਦ ਕਿੱਥੋਂ ਕਰ ਦੂਗਾ? 10 ਵਾਰੀ ਤਾਂ ਚੱਕਾ ਲਾਤਾ ਉਹਦੇ ਜਿਹੜਾ ਵੱਡੇ ਲੀਡਰ ਠਾਏ ਆ ਬਾਹਰ ਗਏ। ਹਾਂ, ਭੱਜ ਜਾਂਦਾ, ਲੁਕ ਜਾਂਦਾ, ਨਸ਼ਾ ਕਿਵੇਂ ਬੰਦ ਹੋ ਜਾਊਗਾ?
ਪਰ ਲੋਕਾਂ ਨੇ ਵੋਟਾਂ ਇਸ ਕਰਕੇ ਪਾਈਆਂ ਸੀ ਕਿ ਨਸ਼ਾ ਬੰਦ
ਨਸ਼ਾ ਬੰਦ ਕਰੂਗਾ। ਹਾਂ, ਨਸ਼ਾ ਤਾਂ ਜਵਾਕ ਹੱਥ ਨੂੰ ਹਰੇਕ ਪਿੰਡ 'ਚ ਇੱਕ ਦੋ ਮਰ ਜਾਂਦੇ ਆ।
ਸ਼ਹਿਰ 'ਚ ਤੁਸੀਂ ਰਹਿੰਦੇ ਹੋ, ਕਿਵੇਂ ਤੁਹਾਡੇ ਇੱਥੇ ਨਸ਼ੇ ਤੇ ਰੋਕਥਾਮ ਹੋਈ ਹੈ?
ਰੋਕਥਾਮ ਹੋਈ ਆ, ਰੋਕਥਾਮ ਮੇਰੇ ਵਰਗਿਆਂ ਨੂੰ ਕੌਣ ਮੰਨਦਾ? ਬੁੜੇ ਦੇ ਤਿੰਨ ਮਾਰਦੇ ਆ ਡਾਂਗਾ ਪਿੰਡ ਵਾਲੇ ਨੇ।
ਨਹੀਂ ਹੋਈ ਆ, ਜਿਹੜੀ ਗੱਲ ਕਹੋ ਤਾਂ ਉਹੀ ਕਹੇ।
ਤੂੰ ਯਾਰ ਪਿੰਡ ਵਾਲੇ ਹੋਈ ਗੱਲ ਸੁਣ, ਨਹੀਂ ਹੋਈ ਵੀ ਪਿੰਡ ਵਾਲੇ ਕਰੇ ਸੀ ਥੋੜਾ ਘਣਾ ਚਿਰ।
ਕਮੇਟੀਆਂ ਬਣਾਈਆਂ।
ਹਾਂ, ਕਮੇਟੀਆਂ ਦੇ ਮਗਰ ਕੋਈ ਇਹੋ ਜਿਹੇ ਲੱਗੇ ਨਹੀਂ, ਫਿਰ ਬਸ ਤੈਨੂੰ ਪਤਾ ਵੀ ਚੱਲੀ ਜਾਂਦਾ, ਚੱਲੀ ਜਾਂਦੇ।
ਕਿਵੇਂ ਬੰਦ ਹੋਊਗਾ ਨਸ਼ਾ, ਕਿਵੇਂ ਬੰਦ ਹੋ ਸਕਦਾ? ਤੁਸੀਂ ਪਿੰਡਾਂ
ਮੈਂ ਕਹਿ ਨਹੀਂ ਸਕਦਾ ਉਹਨੂੰ, ਮੈਂ ਕਿਹਨੂੰ ਕਿਹਨੂੰ ਕਹੂੰ ਤੇ ਕਿਹਨੂੰ, ਸਾਰੇ ਮੈਨੂੰ ਤਾਂ ਸਾਰੇ।
ਕੋਈ ਸੁਝਾਅ ਦੇਣਾ ਚਾਹੁੰਦੇ ਹੋ ਸੀਐਮ ਭਗਵੰਤ ਮਾਨ ਨੂੰ? ਤੁਹਾਡੀ ਜਿਹੜੀ ਇਹ ਆਵਾਜ਼ ਹੈ ਉਹਨਾਂ ਤੱਕ ਪਹੁੰਚੇਗੀ। ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਕਿਵੇਂ ਬੰਦ ਹੋ ਸਕਦਾ ਨਸ਼ਾ?
ਵੇਖੋ ਜੀ, ਜੇ ਕੰਟਰੋਲ ਕਰਨ ਹੋ ਸਕਦਾ ਨਸ਼ਾ, ਪਿੱਛੋਂ ਰੋਕਿਆ ਜੇ ਆਪੇ ਹੋ ਜੇ। ਪਿੱਛੋਂ ਹੁਣ ਵੱਡੇ ਤੋਂ ਵੱਡਾ ਹੈ, ਹੁਣ ਮੈਂ ਛੋਟਾ, ਇਦੋਂ ਮੈਥੋਂ ਵੱਡਾ ਉਹ ਕਰ ਦੂ, ਹਟਦਾ ਪਿੱਛੇ ਕਿ ਨਹੀਂ ਹੋਏ? ਤੇ ਫਿਰ ਮੈਂ ਅੱਖਾਂ ਮੀਚ ਚੱਲਣਾ।
ਪਰ ਵੱਡੇ ਆਰੋਪ ਅਕਾਲੀ ਦਲ ਤੇ ਲਗਾਏ ਜਾਂਦੇ ਸੀ, ਹੁਣ ਤਾਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਕਿਉਂ ਨਹੀਂ ਬੰਦ ਕਰ ਰਹੀ? ਕੀ ਕਾਰਨ ਸਮਝਦੇ?
ਰੌਲਾ ਹੈ, ਫਿਰ ਉੱਥੇ ਹੀ ਆ ਗਿਆ, ਅਕਾਲੀ ਪਾਰਟੀ ਦਾ ਬਣੂਗੀ ਆ 15 ਹੈ, ਇਹ ਇਕੱਲੇ ਮੈਨੂੰ ਢਾਹ ਲੈਣਗੇ, ਫਿਰ ਮੇਰਾ ਕੀ ਬਣੂਗਾ? ਬਣੂ ਕੁਛ? ਦੱਸ।
ਨਾ ਹੁਣ ਤਾਂ ਭਗਵੰਤ ਮਾਨ ਹੈ।
ਨਹੀਂ ਬਣੂਗੀ।
ਪਰ ਸੱਤਾ ਦੇ ਵਿੱਚ, ਜਦੋਂ ਸੱਤਾ ਦੇ ਵਿੱਚ ਆਉਣਾ ਸੀ, ਕਹਿੰਦੇ ਸੀ ਕਿ ਮੈਨੂੰ ਲੈ ਕੇ ਆਓ ਸੱਤਾ ਦੇ ਵਿੱਚ, ਫਿਰ ਹੁਣ ਤਾਂ ਸੱਤਾ ਦੇ ਵਿੱਚ ਹੈ ਨਾ, ਕਰਨਾ ਚਾਹੀਦਾ ਸੀ।
ਨਹੀਂ, ਕਰਨਾ ਤਾਂ ਚਾਹੀਦਾ, ਸੱਤਾਂ ਵਾਲੇ ਲੱਗਣ ਤਾਂ ਫੇਰ ਹੀ ਬੰਦ ਹੋਊ।
ਕਿਉਂ ਬਾਪੂ ਜੀ, ਬੰਦ ਕਰਨਾ ਚਾਹੀਦਾ?
ਨਾ ਜੀ, ਭਗਵੰਤ ਮਾਨ ਦਾ ਹੱਕ ਸੀਗਾ, ਵਾਅਦਾ ਕਰਿਆ, ਕਹਿੰਦਾ ਮੈਂ ਨਸ਼ਾ ਬੰਦ ਕਰ ਦੂੰ, ਕਰਿਆ ਨਹੀਂ। ਉਦੋਂ ਜੋਰਾਂ ਤੇ ਸਮਾਂ।
ਅੱਛਾ ਜੀ।
ਹਾਂਜੀ, ਜੋਰਾਂ ਤੇ ਹੈ।
ਕਿਵੇਂ ਬੰਦ ਹੋ ਸਕਦਾ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ?
ਨਸ਼ਾ ਜੀ ਬੰਦ ਕਿਵੇਂ ਹੋਊਗਾ? ਨਸ਼ੇ ਤੇ ਤੁਰਦੀ ਹੈ ਸਰਕਾਰ। ਸਰਕਾਰ ਦਾ ਕੰਮ ਹੀ ਨਸ਼ੇ ਤੇ ਚੱਲਦਾ ਹੈ।
ਪਰ ਇੱਕ ਦੂਜੀ ਤੇ ਆਰੋਪ ਲਗਾਉਂਦੇ ਨੇ ਕਿ ਪਹਿਲਾਂ ਅਕਾਲੀਆਂ ਤੇ ਕਿਹਾ ਗਿਆ ਕਿ ਅਕਾਲੀ ਦਲ ਨੇ ਨਸ਼ਾ ਲੈ ਕੇ ਆਂਦਾ, ਸੀਐਮ ਭਗਵੰਤ ਮਾਨ ਕਹਿੰਦਾ ਮੈਨੂੰ ਲੈ ਕੇ ਆਓ, ਨਸ਼ਾ ਨਹੀਂ ਬੰਦ ਹੋਇਆ। ਕਾਂਗਰਸ ਨੇ ਵੀ ਇਹਦੇ ਤੇ ਕਿਹਾ, ਕੈਪਟਨ ਅਮਰਿੰਦਰ ਸਿੰਘ ਨੇ ਗੁਟਕੇ ਤੇ ਸਹੁੰ ਖਾਧੀ, ਕਹਿੰਦੇ ਕਿ ਨਸ਼ਾ ਬੰਦ ਹੋਵੇਗਾ। ਪਰ ਤਿੰਨਾਂ ਨੇ ਵਾਰੋ-ਵਾਰੀ ਜ਼ੋਰ ਲਗਾ ਕੇ ਦੇਖ ਲਿਆ। ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ, ਕਿਵੇਂ ਬੰਦ ਹੋ ਸਕਦਾ?
ਇਹ ਤਾਂ ਜੀ ਸਾਰੇ ਹੀ ਭ੍ਰਿਸ਼ਟ ਗਏ, ਕਿਸੇ ਦੀ ਬੱਸ ਨਹੀਂ, ਕਿਸੇ ਦੇ ਬੱਸ ਦਾ ਰੋਗ ਨਹੀਂ।
ਲੋਕਾਂ ਦੀ ਗੱਲ ਕਰੀਏ ਆਪਾਂ, ਕਿਵੇਂ ਬੰਦ ਹੋ ਸਕਦਾ, ਬੰਦ ਕਿਵੇਂ ਹੋ ਸਕਦਾ?
ਬੰਦ ਤਾਂ ਜੀ ਜਦੋਂ ਆਪ ਖਾਣੋਂ ਹਟ ਜਾਣ ਫੇਰ ਬੰਦ ਹੋਊਗਾ। ਇਹ ਆਪ ਵੀ ਕਿੱਤੇ ਕਰਦੇ ਆ, ਇਹ ਨਸ਼ੇ ਦੇ ਇਹ ਆਪਣਾ ਆਦੀ ਹੈ ਸਾਰੇ ਲੀਡਰ, ਨਸ਼ਾ ਖਾ ਕੇ ਤੁਰਦੇ ਆ ਤੇ ਨਸ਼ਾ ਬੰਦ ਕਿਵੇਂ ਹੋਊ?
ਪਰ ਕਿਹਾ ਜਾਂਦਾ ਕਿ ਲੀਡਰ ਹੈ ਜਿਹੜੇ ਫੀਮ ਖਾਂਦੇ ਨੇ ਮੋਟੀ, ਪਰ ਚਿੱਟਾ ਵਗੈਰਾ ਤਾਂ ਨਹੀਂ ਲਾਉਂਦੇ ਨਾ? ਚਿੱਟਾ ਪਿੰਡਾਂ
ਕਹਿ ਸਕਦੇ ਜੀ, ਇਹ ਤਾਂ ਪਰਮਾਤਮਾ ਜਾਣਦਾ ਜੀ ਕੀ ਖਾਂਦੇ ਆ। ਬਾਈ ਤਾਂ ਕਹਿੰਦੇ ਨਸ਼ਾ ਸਾਰਾ ਲੀਡਰ ਬਕਾਉਂਦੇ ਆ, ਲੀਡਰ ਨਸ਼ਾ ਖਾਂਦੇ ਆ, ਲੀਡਰ ਹੀ ਨਸ਼ਾ ਲਿਆਉਂਦੇ ਆ। ਹਾਂ।